ਥੱਲੇ ਕਰ।
ਡੇਲੀ ਕੰਮ ਇਹਨਾਂ ਦੇ।
ਮੈਂ ਕੰਨੋਂ ਕਰ ਦੇਣਾ ਮਾਰ ਮਾਰ ਚ ਪਿੰਡ ਤੋਂ।
ਇੱਥੋਂ ਲਿਆਓ ਭਾਜੀ ਇਹਨੂੰ, ਪੀਵੀਆਰ ਲਾ ਕੇ ਲਿਆਓ। ਉੱਥੋਂ ਸਾਡਾ ਵੀ ਮੋਟਰਸਾਈਕਲ ਚੋਰੀ ਹੋਇਆ।
ਚੱਲ ਫਿਰ ਯਾਰ, ਚਲੋ। ਮੋਬਾਈਲ ਚੋਰੀ ਪਰ ਕਰਕੇ ਭੱਜਿਆ ਵੀਰ ਦਾ ਤੇ ਉਹ ਵੀਰ ਨੇ ਐਕਟਿਵਾ ਪਿੱਛੇ ਲਾਈ।
ਉਹ ਨੇ ਆ ਐਕਟਿਵਾ ਤੇਰੀ ਆ?
ਉਹ ਵੀਰ ਤੋਂ ਮੋਟਰਸਾਈਕਲ ਇੱਥੇ ਵੀਰ।
ਆ ਐਕਟਿਵਾ ਤੇਰੀ ਆ? ਹੈਂ? ਤੇਰੀ ਆਪਦੀ ਆ? ਤੇਰੇ ਨਾਂ ਤੇ ਆ? ਚੱਲ ਆ, ਬਾਓ ਇਹਨੂੰ ਭਾਜੀ ਵਿੱਚ। ਭਾਜੀ ਇਹਨੂੰ ਵਿੱਚ। ਬੈਠੋ ਭਾਜੀ ਨਾਲ ਤੁਸੀਂ ਬੈਠੋ।
ਭੱਜਿਆ ਦਾ ਮਾਰ ਮਾਰ।
ਨਹੀਂ, ਤੁਸੀਂ ਬੈਠੋ ਨਾਲ ਭਾਜੀ। ਹਾਂ ਹਾਂ, ਆਜੋ ਆਜੋ ਆਜੋ।
ਮਾਈਕ ਕੱਢੋ ਬਾਹਰ ਯਾਰ, ਮਾਈਕ ਕੱਢੋ ਬਾਹਰ, ਮਾਈਕ ਕੱਢੋ ਬਾਹਰ।
ਹੱਥ ਪਿੱਛੇ ਰੱਖ।
ਫੋਨ ਸੀਗਾ, ਬੱਸ ਸਟੈਂਡ ਤੇ ਉਤਰਿਆ ਸੀਗਾ ਤੇ ਮੈਂ ਚੱਲ ਹੀ ਰਿਹਾ ਸੀਗਾ, ਥੋੜਾ ਬੰਦ ਹੀ ਚੱਲਿਆ ਵਾਂਗਾ ਤੇ ਐਕਟਿਵਾ ਤੇ ਆਇਆ ਤੇ ਮਤਲਬ ਫੋਨ ਮੇਰੇ ਹੱਥ 'ਤੇ ਸੀ, ਚਲਾ ਰਿਹਾ ਸੀ, ਫੋਨ ਫੜ ਕੇ ਲੈ ਗਿਆ, ਜੇਬ 'ਚ ਪਾ ਲਿਆ, ਪਰ ਮੇਰੇ ਧਿਆਨ ਨਹੀਂ ਗਿਆ। ਫਿਰ ਮੈਂ ਆਪੇ ਭੱਜ ਗਿਆ, ਫਿਰ ਮੈਂ ਇਹਦੇ ਪਿੱਛੇ ਲੱਗਿਆ ਰਿਹਾ ਪੂਰਾ ਟਾਈਮ ਤੇ ਤਾਂ ਕਰਕੇ ਫਿਰ ਇਹਦੇ ਪਿੱਛੇ ਹੀ ਸੀਗਾ ਮੈਂ ਪੂਰਾ ਟਾਈਮ ਤੇ ਫਿਰ ਉਹ ਤੋਂ ਬਾਅਦ ਇੱਥੇ ਆ ਗਿਆ ਮੈਂ। ਫਿਰ ਬਾਅਦ ਚ ਇਹਨੇ ਕਿਹਾ ਕਿ ਫੋਨ ਉੱਥੇ ਡਿੱਗ ਪਿਆ। ਫੋਨ ਬਰਾਮਦ ਹੋਇਆ? ਫੋਨ ਆ ਰਿਹਾ। ਮੇਰਾ ਮੇਰਾ ਚੋਰ ਫੜਿਆ ਗਿਆ ਆ ਗਿਆ।
ਡਿੱਗ ਚੱਲਾ ਈ ਉਹ ਤੁਹਾਡਾ ਸਕੂਟਰੀ ਤੋਂ।
ਇਹ ਜਿਹੜਾ ਭਾਜੀ ਤੁਹਾਨੂੰ ਫੋਨ ਮਿਲਿਆ, ਕਿੱਥੋਂ ਮਿਲਿਆ?
ਚੋਦਨੀ ਦੇ।
ਹਾਂਜੀ, ਇਹ ਸੂਰਜ ਦਾ ਤਾਰਾ ਸਾਹਮਣੇ ਲੱਗੋ ਫੋਨ।
ਤੇ ਮਤਲਬ ਤੁਹਾਨੂੰ ਰਸਤੇ 'ਚ ਮਿਲਿਆ?
ਇਹ ਕਿਸੇ ਦੇ ਜੇਬੇ ਡਿੱਗਾ ਵਾ, ਕੋਈ ਖੋ ਕੇ ਭੱਜਿਆ ਸੀ ਮੇਰੇ ਹਿਸਾਬ ਨਾਲ ਲੱਗਦਾ ਮੈਨੂੰ।
ਤੇ ਤੁਸੀਂ ਇਹ ਫੋਨ ਜਿਹੜਾ ਵਾਪਸੀ ਦੇ ਦਿੱਤਾ?
ਇਹ ਫੋਨ ਵਾਪਸ ਇਹਨਾਂ ਨੂੰ ਭਾਈ ਨਾਲ ਕਰਨ ਲੱਗਾ, ਇਹਨਾਂ ਭਾਈਆਂ ਨੂੰ ਇਹ ਫੋਨ ਦੇਤਾ ਇਹਨਾਂ ਨੂੰ। ਇਹਨਾਂ ਦੀ ਫੋਟੋ ਸਨੈਪ ਖੋਲ ਦਿਓ ਉਹਨਾਂ ਦੀ।
ਹਾਂ, ਮੇਰਾ ਫੋਨ।
ਤੇ ਤੁਸੀਂ ਕੀ ਮਤਲਬ ਜਿਹੜੇ ਅੱਛਾ, ਜਿਹੜੇ ਲੋਕੀ ਆਉਂਦੇ ਇੱਥੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹਨਾਂ ਨੂੰ ਇਹ ਕਹਿਣਾ ਚਾਹ ਰਹੇ ਹਾਂ ਵੀ ਤੁਸੀਂ ਆਪਣੀ ਜੋ ਆਪਣਾ ਸੇਫ ਕਰਕੇ ਰੱਖਿਆ ਕਰੋ, ਆਪਣੇ ਮੋਬਾਈਲ, ਪਰਸ, ਮੋਬਾਈਲ, ਜਦੋਂ ਤੁਸੀਂ ਆਓ ਇਹਨਾਂ ਨੂੰ ਸੇਫ ਰੱਖੋ ਆਪਣੇ ਆਪ ਨੂੰ, ਕਿਉਂਕਿ ਚਲੋ ਇੱਥੇ ਚੋਰ ਬਾਜ਼ਾਰ ਤੇ ਚਲੋ ਬਹੁਤ ਹੋਏਗੀ ਇੱਥੇ, ਸਮਝ ਸਕਦੇ ਹਾਂ ਆਪਾਂ ਵੀ ਆਪ- ਆਪਣੀ ਸੇਫਟੀ ਆਪ ਰੱਖੀਏ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਫੋਨ ਲੁਟਾ ਕੇ?
ਮੈਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੇ ਜਦੋਂ ਬਾਹਰੋਂ ਕੋਈ ਬੰਦਾ ਆਇਆ, ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਇੱਕ ਚੀਜ਼ ਇਹਨਾਂ ਦੀ, ਕੋਈ ਚਲੋ ਜਿੰਨੇ ਦੀ ਵੀ ਹੋਏਗੀ, ਭਲਾ ਇੱਕ ਰੁਪਏ ਵੀ ਹੋਈ, ਪਰ ਦਸ ਹਜ਼ਾਰ ਦੀ ਹੋਈ, ਮੈਨੂੰ ਖੁਸ਼ੀ ਹੈਗੀ ਵੀ ਇਹਨਾਂ ਚੀਜ਼ ਵਾਪਸ ਮਿਲ ਗਈ।
ਤੁਹਾਨੂੰ ਫੋਨ ਹੁਣ ਸਰਦਾਰ ਜੀ ਨੇ ਵਾਪਸ ਕੀਤਾ, ਕਿੱਦਾਂ ਦੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਹੋ ਰਹੀ ਆ। ਮੈਂ ਤਾਂ ਦਿਲ ਛੱਡਦਾ ਸੀ, ਮੈਂ ਤਾਂ ਹੀ ਪਿੱਛੇ ਪਿੱਛੇ ਭੱਜਿਆ ਸੀ ਮੈਂ, ਇੱਥੇ ਤੱਕ ਆ ਗਿਆ ਤੇ ਫਿਰ ਇੱਥੋਂ ਚੱਲ ਮਿਲ ਗਿਆ ਵਧੀਆ।
ਫੋਨ ਦਵਾਤਾ।
ਕਰਕੇ ਬੋਲਦਾ ਨਾ।
ਸਕੂਟਰੀ।